ਪੁਲਿਸ ਮਹਿਕਮੇ ਦੇ ਅੰਦਰ ਕਾਲੀਆਂ ਭੇਡਾਂ ਦੀ ਚਰਚਾ ਹੁੰਦੀ ਹੈ ਤੇ ਇਸ ਗੱਲ ਦੀ ਪੁਸ਼ਟੀ ਉਦੋਂ ਹੋ ਜਾਂਦੀ ਹੈ ਕਿ ਹਾਂ, ਹਾਲੇ ਵੀ ਖਾਕੀ ਦੇ ਅੰਦਰ ਲੁਕੀਆਂ ਕਾਲੀਆਂ ਭੇਡਾਂ ਨੇ। ਪੰਜਾਬ ਪੁਲਿਸ ਦੇ ਡੀਜੀਪੀ ਨੇ ਹਾਲੇ ਪਿਛਲੇ ਦਿਨ ਹੀ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਅਸੀਂ ਹੇਠਲੇ ਪੱਧਰ ਦੇ ਉੱਤੇ ਜਿਹੜੇ ਮੁਲਾਜ਼ਮ ਤੇ ਅਧਿਕਾਰੀ ਨੇ ਬਵੰਜਾ ਦੇ ਕਰੀਬ ਜਿਹੜੇ ਆ ਅਸੀਂ ਡਿਸਮਿਸ ਕੀਤੇ, ਬਰਖਾਸਤ ਕੀਤੇ। ਪਰ ਹੁਣ ਉਸ ਤੋਂ ਬਾਅਦ ਵੀ ਸਿਲਸਿਲਾ ਨਹੀਂ ਰੁਕਿਆ ਤੇ ਇੱਕ ਏਐਸਆਈ ਥਾਣੇਦਾਰ ਰੰਗਦਾਰੀਆਂ ਵਸੂਲਦਾ ਫਿਰਦਾ ਸੀ, ਫਿਰੌਤੀਆਂ ਮੰਗਦਾ ਫਿਰਦਾ ਸੀ, ਗੈਂਗਸਟਰਾਂ ਦੇ ਨਾਲ ਵੱਡਾ ਗੱਠਜੋੜ। ਇਸ ਦਾ ਪਰਦਾਫਾਸ਼ ਕਦੋਂ ਹੋਇਆ? ਬਟਾਲਾ ਪੁਲਿਸ ਨੇ ਕੀਤਾ। ਬਟਾਲਾ ਪੁਲਿਸ ਵੱਲੋਂ ਜੋ ਜਾਣਕਾਰੀ ਦਿੱਤੀ ਗਈ, ਬਕਾਇਦਾ ਤੌਰ ਦੇ ਉੱਤੇ ਪ੍ਰੈਸ ਕਾਨਫਰੰਸ ਰਾਹੀਂ, ਪ੍ਰੈਸ ਨੋਟ ਰਾਹੀਂ ਦੱਸਿਆ ਗਿਆ, ਉਹ ਬੜੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਨੇ। ਤਿਰਾਸੀ ਲੱਖ ਰੁਪਏ ਦੀ ਰਕਮ ਬਰਾਮਦ ਹੋ ਗਈ ਹੈ, ਦੋ ਲਗਜ਼ਰੀ ਗੱਡੀਆਂ ਬਰਾਮਦ ਹੋ ਗਈਆਂ, ਪਿਸਟਲ ਬਰਾਮਦ ਹੋਇਆ, ਰੌਂਦ ਬਰਾਮਦ ਹੋਏ। ਤਾਂ ਏਐਸਆਈ ਕਿਵੇਂ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ ਸੀ, ਕਿਵੇਂ ਫਿਰੌਤੀਆਂ ਮੰਗਦਾ ਸੀ? ਹਾਲਾਂਕਿ ਪੁਲਿਸ ਦਾ ਕੰਮ ਹੁੰਦਾ ਹੈ ਕਿ ਫਿਰੌਤੀ ਮੰਗਣ ਵਾਲਿਆਂ ਨੂੰ ਕਾਬੂ ਕਰਨਾ, ਪਰ ਇੱਥੇ ਤੇ ਖੁਦ ਉਹ ਜਿਹੜਾ ਥਾਣੇਦਾਰ ਹੈ ਉਹ ਇਨਵੋਲਵ ਹੋ ਜਾਂਦਾ ਅਜਿਹੀਆਂ ਗਤੀਵਿਧੀਆਂ ਵਿੱਚ, ਇਸੇ ਕਰਕੇ ਉਹ ਫਿਰ ਕਾਬੂ ਆ ਗਿਆ, ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਉਸ ਤੋਂ ਪਤਾ ਲੱਗ ਸਕਦਾ ਹੈ ਕਿ ਕੀ ਇਕੱਲਾ ਏਐਸਆਈ ਦੀ ਹਿੰਮਤ ਸੀ, ਥਾਣੇਦਾਰ ਦੀ ਹਿੰਮਤ ਸੀ ਕਿ ਗੈਂਗਸਟਰਾਂ ਦੇ ਨਾਲ ਮਿਲ ਗਿਆ, ਜਾਂ ਉਸ ਨੂੰ ਕਿਸੇ ਵੱਡੇ ਅਧਿਕਾਰੀ ਨੇ ਹੁਕਮ ਦਿੱਤਾ ਸੀ ਕਿ ਆਪਾਂ ਗੈਂਗਸਟਰਾਂ ਨਾਲ ਰਲ ਕੇ ਚੱਲਣਾ ਹੈ। ਇਸ ਦੇ ਬਾਰੇ ਤੇ ਉਹ ਪੁੱਛਗਿੱਛ ਤੋਂ ਜੇਕਰ ਸੱਚ ਬੋਲਦਾ ਤਾਂ ਹੀ ਉਜਾਗਰ ਚੀਜ਼ਾਂ ਹੋ ਸਕਦੀਆਂ ਨੇ। ਪਰ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਜੋ ਗੱਲਾਂ ਸਾਹਮਣੇ ਆਈਆਂ ਨੇ, ਸੁਰਖੀਆਂ ਬਣ ਗਈਆਂ ਨੇ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਟਾਲਾ ਪੁਲਿਸ ਨੇ ਅਮਰੀਕਾ ਦੇ ਵਿੱਚ ਰਹਿਣ ਵਾਲੇ ਦੱਸਿਆ ਜਾਂਦਾ ਕਿ ਜਿਹੜਾ ਇੱਕ ਗੈਂਗਸਟਰ ਹੈ ਗੁਰਦੇਵ ਜੱਸਲ, ਉਸ ਦੁਆਰਾ ਚਲਾਏ ਜਾ ਰਹੇ ਇੱਕ ਵੱਡੇ ਰੰਗਦਾਰੀ ਰੈਕੇਟ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਹੈ ਤੇ ਇੱਕ ਏਐਸਆਈ ਤੇ ਉਸ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਏਐਸਆਈ ਬਟਾਲਾ ਦੀ ਸ਼ੇਖੂਪੁਰ ਚੌਂਕੀ 'ਚ ਤੈਨਾਤ ਹੈ ਤੇ ਮੁਲਜ਼ਮਾਂ ਤੋਂ ਰੰਗਦਾਰੀ ਤੇ ਪੰਜਾਹ ਲੱਖ ਸਮੇਤ ਤਿਰਾਸੀ ਲੱਖ ਰੁਪਏ ਦੀ ਰਕਮ, ਇੱਕ ਪਿਸਤੌਲ, ਦੋ ਰੌਂਦ ਤੇ ਦੋ ਲਗਜ਼ਰੀ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ। ਉਕਤ ਏਐਸਆਈ ਨੂੰ ਬਰਖਾਸਤ ਕਰ ਦਿੱਤਾ ਗਿਆ, ਡਿਸਮਿਸ ਕਰ ਦਿੱਤਾ ਗਿਆ। ਬਟਾਲਾ ਦੇ ਐਸਐਸਪੀ suhail qasim mir ਨੇ ਜੋ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ, ਉਸ ਵਿੱਚ ਦੱਸਿਆ ਕਿ ਚਾਰ ਫਰਵਰੀ ਨੂੰ ਅਮਰੀਕਾ 'ਚ ਰਹਿ ਰਹੇ ਗੈਂਗਸਟਰ ਗੁਰਦੇਵ ਜੱਸਲ ਦੇ ਸਾਥੀਆਂ ਨੇ ਕਲਾਨੌਰ ਦੇ ਇੱਕ ਕਾਰੋਬਾਰੀ ਦੇ ਪੈਟਰੋਲ ਪੰਪ ਤੇ ਗੋਲੀਬਾਰੀ ਕੀਤੀ ਸੀ ਤੇ ਉਕਤ ਵਪਾਰੀ ਤੋਂ ਵਿਦੇਸ਼ੀ ਫੋਨ ਨੰਬਰਾਂ ਰਾਹੀਂ ਇੱਕ ਕਰੋੜ ਰੁਪਏ ਦੀ ਰੰਗਦਾਰੀ ਮੰਗੀ ਸੀ। ਕਾਰੋਬਾਰੀ ਨੇ ਗਿਆਰਾਂ ਫਰਵਰੀ ਨੂੰ ਪੰਜਾਹ ਲੱਖ ਰੁਪਏ ਦੇ ਦਿੱਤੇ। ਇਸੇ ਦੌਰਾਨ ਮਾਮਲੇ ਦੀ ਜਾਂਚ ਪੜਤਾਲ ਮਗਰੋਂ ਏਐਸਆਈ surjeet singh ਪੁੱਤਰ ਮੋਹਨ ਸਿੰਘ ਵਾਸੀ ਹਰਨਾਮ ਨਗਰ ਤੇ ਅੰਕੁਸ਼ ਮੈਣੀ ਪੁੱਤਰ ਵਿੱਕੀ ਪਾਲ ਮੈਣੀ ਵਾਸੀ ਕਲਾਨੌਰ ਨੂੰ ਗ੍ਰਿਫਤਾਰ ਕੀਤਾ ਗਿਆ। ਏਐਸਆਈ ਦੇ ਘਰੋਂ ਛਿਹੱਤਰ ਲੱਖ ਬੱਤੀ ਹਜ਼ਾਰ ਰੁਪਏ ਤੇ ਅੰਕੁਸ਼ ਮੈਣੀ ਕੋਲੋਂ ਪੰਜ ਲੱਖ ਇਕਾਨਵੇਂ ਹਜ਼ਾਰ ਪੰਜ ਸੌ ਰੁਪਏ ਬਰਾਮਦ ਹੋ ਜਾਂਦੇ ਨੇ, ਉਹੀ ਰਕਮ ਜੋ ਵਸੂਲੀ ਗਈ ਸੀ ਕਾਰੋਬਾਰੀ ਤੋਂ। ਇਸ ਤੋਂ ਇਲਾਵਾ ਇੱਕ ਪਿਸਤੌਲ, ਦੋ ਰੌਂਦ ਤੇ ਦੋ ਲਗਜ਼ਰੀ ਗੱਡੀਆਂ ਵੀ ਬਰਾਮਦ ਹੋ ਜਾਂਦੀਆਂ ਨੇ। ਐਸ ਐਸਐਸਪੀ ਨੇ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਏਐਸਆਈ surjeet singh ਨੂੰ ਭਾਰਤੀ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਦੋ, ਯਾਨੀ ਕਿ ਜਿਹੜੀ ਡਿਸਮਿਸ ਕਰਨ ਦੇ ਲਈ ਵਰਤੀ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਨੂੰ, ਉਸ ਦੇ ਤਹਿਤ ਵਿਭਾਗ ਤੋਂ ਬਰਖਾਸਤ ਕਰ ਦਿੱਤਾ ਗਿਆ ਤੇ ਉਸ ਦੇ ਵਿਦੇਸ਼ ਰਹਿੰਦੇ ਲੜਕਿਆਂ ਦੀ ਭੂਮਿਕਾ ਕਾਰਨ ਉਹਨਾਂ ਨੂੰ ਵੀ ਕੇਸ 'ਚ ਨਾਮਜ਼ਦ ਕਰ ਲਿਆ ਗਿਆ। ਜਿਹੜੇ ਵਿਦੇਸ਼ ਰਹਿੰਦੇ ਸੀ ਉਸ ਦੇ ਲੜਕੇ, ਉਸ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ ਕੇਸ ਦੇ ਵਿੱਚ ਕਿ ਉਹਨਾਂ ਨੇ ਕਿਤੇ ਗੱਲਬਾਤ ਤਾਂ ਨਹੀਂ ਕਰਾਈ ਕਿ ਸਾਡੇ ਬਾਪੂ ਦੀ ਬਹੁਤ ਚੱਲਦੀ ਹੈ ਇੱਥੇ, ਤਾਂ ਇਸੇ ਕਰਕੇ ਉਹ ਗੈਂਗਸਟਰਾਂ ਦੇ ਨਾਲ ਮਿਲ ਗਏ ਹੋਣ। ਇਹ ਸਾਰੇ ਕੇਸ ਨੂੰ ਲੈ ਕੇ ਹੁਣ ਜਾਂਚ ਪੜਤਾਲ ਹੋਣੀ ਹੈ ਤੇ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਡੀਐਸਪੀ ਵਿਪਨ ਕੁਮਾਰ, ਐਸਐਚਓ ਸੁਰਿੰਦਰਪਾਲ ਸਿੰਘ ਤੇ ਸੀਆਈਏ ਇੰਚਾਰਜ ਸੁਖਰਾਜ ਸਿੰਘ ਵੀ ਹਾਜ਼ਰ ਸੀ। ਤੇ ਇੱਥੇ ਦੱਸਣਾ ਬਣਦਾ ਹੈ ਕਿ ਇਸ ਮਾਮਲੇ ਵਿੱਚ ਪਹਿਲਾਂ ਵੀ ਚੌਦਾਂ ਫਰਵਰੀ ਨੂੰ ਵੀ ਏਐਸਆਈ ਦੀ ਗ੍ਰਿਫਤਾਰੀ ਬਾਰੇ ਰਿਪੋਰਟ ਹੈ ਜਿਹੜੀ ਹੈ ਪ੍ਰਕਾਸ਼ਿਤ ਹੋਈ, ਜੋ ਕਿ ਪੰਜਾਬੀ ਜਾਗਰਣ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ, ਇਹ ਵੀ ਦੱਸਿਆ ਗਿਆ। ਹੁਣ ਅਮਰੀਕਾ ਬੈਠੇ ਪੁੱਤਰਾਂ ਰਾਹੀਂ ਗੈਂਗਸਟਰਾਂ ਨੂੰ ਜਿਹੜਾ ਪੈਸੇ ਦਿੰਦਾ ਸੀ, ਉਹ ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ। ਐਸਐਸਪੀ ਨੇ ਜਿਹੜੇ suhail qasim mir, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੁੱਛਗਿੱਛ 'ਚ ਇਹ ਵੀ ਖੁਲਾਸਾ ਹੋਇਆ ਕਿ ਏਐਸਆਈ ਸੁਰਜੀਤ ਸਿੰਘ ਦੇ ਦੋ ਪੁੱਤਰ ਜਿਹੜੇ ਨੇ ਅਮਰੀਕਾ ਦੇ ਵਿੱਚ ਨੇ, ਦੋਵੇਂ ਗੈਂਗਸਟਰ ਜੱਸਲ ਨਾਲ ਤਾਲਮੇਲ 'ਚ ਰਹਿੰਦੇ ਨੇ। ਏਐਸਆਈ ਵੱਲੋਂ ਰੰਗਦਾਰੀ ਰਾਹੀਂ ਇਕੱਠੇ ਕੀਤੇ ਗਏ ਪੈਸੇ ਏਐਸਆਈ ਦੇ ਪੁੱਤਰ ਅਮਰੀਕੀ ਕਰੰਸੀ 'ਚ ਗੈਂਗਸਟਰ ਜੱਸਲ ਨੂੰ ਦਿੰਦੇ ਸਨ। ਤੇ ਐਸਐਸਪੀ ਨੇ ਵੀ ਦੱਸਿਆ ਕਿ ਸੁਰਜੀਤ ਸਿੰਘ ਨੂੰ ਵਿਦੇਸ਼ ਤੋਂ ਇੱਕ ਸ਼ਾਹ ਨਾਮ ਦੇ ਵਿਅਕਤੀ ਵੱਲੋਂ ਕਾਲ ਆਉਂਦੀ ਸੀ, ਇਸ ਤੋਂ ਬਾਅਦ ਉਹ ਰੰਗਦਾਰੀ ਦੀ ਰਕਮ ਉਹਨਾਂ ਨੂੰ ਭੇਜ ਦਿੰਦਾ ਸੀ। ਪੁਲਿਸ ਦਾ ਇਹ ਥਾਣੇਦਾਰ ਏਐਸਆਈ ਇਸ ਕੰਮ ਦੇ ਉੱਤੇ ਲੱਗਿਆ ਹੋਇਆ ਸੀ ਕਿ ਗੈਂਗਸਟਰਾਂ ਨੂੰ ਵਸੂਲੀ ਦਾ ਪੈਸਾ ਕਿਵੇਂ ਪਹੁੰਚਾਉਣਾ ਹੈ। ਗੈਂਗਸਟਰ ਬਾਹਰ ਬੈਠਾ ਕਾਲ ਕਰਦਾ ਕਿਸੇ ਵੀ ਕਾਰੋਬਾਰੀ ਨੂੰ ਜਾਂ ਜਿਸ ਤੋਂ ਵੀ ਉਸਨੇ ਰੰਗਦਾਰੀ ਮੰਗਣੀ ਹੈ, ਫਿਰੌਤੀ ਮੰਗਣੀ ਹੈ, ਤਾਂ ਇਹ ਏਐਸਆਈ ਜਿਹੜਾ ਉਸ ਦੇ ਲਈ ਪੁਲ ਦਾ ਕੰਮ ਕਰਦਾ ਸੀ, ਦੋਹੇ ਹੱਥੀ ਜਾਂਦਾ ਸੀ, ਉਹਨਾਂ ਤੋਂ ਪੈਸੇ ਫੜਦਾ ਸੀ ਔਰ ਬਾਹਰ ਭੇਜਣ ਦਾ ਇੰਤਜ਼ਾਮ ਕਰਦਾ ਸੀ, ਕਿਉਂਕਿ ਇਸ ਦੇ ਦੋ ਪੁੱਤਰ ਪੁਲਿਸ ਨੇ ਦਾਅਵਾ ਕੀਤਾ ਕਿ ਅਮਰੀਕਾ 'ਚ ਨੇ ਤੇ ਉਹਨਾਂ ਦੇ ਨਾਲ ਹੀ ਉਹਨਾਂ ਦਾ ਤਾਲਮੇਲ ਬਣਿਆ ਹੋਇਆ ਸੀ ਤੇ ਗੈਂਗਸਟਰ ਦੇ ਨਾਲ ਰਲ ਮਿਲ ਕੇ ਇਹ ਸਾਰਾ ਕੰਮ ਨੇਪਰੇ ਚਾੜ੍ਹਦੇ ਸੀ। ਐਸਐਸਪੀ ਨੇ ਇਸ ਦੇ ਦੌਰਾਨ ਇਹ ਵੀ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਲਗਜ਼ਰੀ ਗੱਡੀ ਫੋਰਚੂਨਰ ਲੈਜੈਂਡ ਤੇ ਪਲਾਟ ਖਰੀਦੇ ਨੇ ਇਸ ਨੇ ਔਰ ਪੁਲਿਸ ਨੇ ਲਗਜ਼ਰੀ ਗੱਡੀ ਤੇ ਪਲਾਟਾਂ ਦੇ ਕਾਗਜ਼ਾਤ ਵੀ ਕਬਜ਼ੇ ਵਿੱਚ ਲੈ ਲਏ ਨੇ, ਜ਼ਬਤ ਕਰ ਲਏ ਨੇ। ਇਸ ਮਾਮਲੇ ਦੇ ਵਿੱਚ ਹੁਣ ਉਹਦੀ ਘੋਖ ਪੜਤਾਲ ਵੀ ਹੋਣੀ ਹੈ, ਜਾਂਚ ਪੜਤਾਲ ਹੋਣੀ ਹੈ, ਫਿਰ ਜਾ ਕੇ ਪਤਾ ਲੱਗੇਗਾ ਕਿ ਏਐਸਆਈ ਨੇ, ਥਾਣੇਦਾਰ ਨੇ ਕੱਲੀ ਇਹਨਾਂ ਦੇ ਨਾਲ ਹੀ ਮਿਲੀ ਭੁਗਤ ਕਰਕੇ ਕਾਲੇ ਕਾਰਨਾਮੇ ਕੀਤੇ ਨੇ ਜਾਂ ਇਹ ਥਾਣੇਦਾਰ ਪੁਲਿਸ ਦੀ ਖਾਕੀ ਨੂੰ ਦਾਗ ਲਵਾਉਣ ਦੇ ਵਿੱਚ ਹੋਰ ਪਾਸੇ ਵੀ ਮੂੰਹ ਮਾਰਦਾ ਰਿਹਾ। ਇਸ ਦੇ ਬਾਰੇ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਫਿਲਹਾਲ ਮੁੱਢਲੀ ਜਾਂਚ ਪੜਤਾਲ ਦੇ ਵਿੱਚ ਇੱਕ ਵੱਡੀ ਗੱਲ ਸਾਹਮਣੇ ਆਈ ਹੈ ਕਿ ਹਾਲੇ ਵੀ ਪੁਲਿਸ ਦੀ ਵਰਦੀ ਦੇ ਵਿੱਚ ਲੁਕੀਆਂ ਕਾਲੀਆਂ ਭੇਡਾਂ ਆਏ ਦਿਨ ਸਾਹਮਣੇ ਆ ਜਾਂਦੀਆਂ ਨੇ, ਸਪਸ਼ਟ ਹੋ ਰਹੀਆਂ ਨੇ। ਤੇ ਬਟਾਲਾ ਪੁਲਿਸ ਦੀ ਇਸ ਕਾਰਵਾਈ ਦੇ ਵਿੱਚ ਸ਼ਲਾਘਾ ਕਰਨੀ ਬਣਦੀ ਹੈ, ਪਰ ਪੰਜਾਬ ਦੇ ਲੋਕ ਹੋਰ ਸ਼ਾਬਾਸ਼ ਇਸ ਕਰਕੇ ਵੀ ਦੇਣਗੇ ਕਿਉਂਕਿ ਇਸ ਏਐਸਆਈ ਤੋਂ ਵੀ ਅੱਗੇ ਕਿਸੇ ਨਾਲ ਤਾਰ ਜੁੜੀ ਸੀ ਕਿ ਨਹੀਂ ਜੁੜੀ ਸੀ, ਕਿਸੇ ਵੱਡੇ ਅਧਿਕਾਰੀ ਨਾਲ, ਇਸ ਦੀ ਘੋਖ ਪੜਤਾਲ ਵੀ ਬਾਹਰ ਜਿਹੜੀ ਜਾਂਚ ਪੜਤਾਲ ਹੋਣ ਤੋਂ ਬਾਅਦ ਰੱਖ ਦੇਣੀ ਚਾਹੀਦੀ ਆ ਪੁਲਿਸ ਨੂੰ, ਤਾਂ ਕਿ ਲੋਕਾਂ ਦੇ ਵਿੱਚ ਹੋਰ ਭਰੋਸਾ ਪੈਦਾ ਹੋਵੇ ਕਿ ਹਾਂ, ਸਾਰੇ ਹੀ ਪੁਲਿਸ ਮੁਲਾਜ਼ਮ ਜਾਂ ਅਧਿਕਾਰੀ ਕਰਪਟ ਨਹੀਂ, ਭ੍ਰਿਸ਼ਟਾਚਾਰ ਦੇ ਜਾਲ 'ਚ ਨਹੀਂ ਫਸੇ, ਕੁਝ ਇਮਾਨਦਾਰੀ ਦੇ ਨਾਲ ਵੀ ਕੰਮ ਕਰਦੇ ਨੇ, ਦਲੇਰੀ ਦੇ ਨਾਲ ਵੀ ਕੰਮ ਕਰਦੇ ਨੇ, ਜਿਹੜੇ ਨਾ ਤਾਂ ਕਿਸੇ ਗੈਂਗਸਟਰਾਂ ਤੋਂ ਡਰਦੇ ਨੇ ਤੇ ਨਾ ਹੀ ਕਿਸੇ ਹੋਰ ਸ਼ਰਾਰਤੀ ਅਨਸਰ ਤੋਂ, ਤੇ ਆਪਣੀ ਜ਼ਿੰਮੇਵਾਰੀ ਨੂੰ ਆਪਣੀ ਵਰਦੀ ਦੇ ਨਾਲ ਇਨਸਾਫ ਕਰਦੇ ਨੇ ਤੇ ਤਨਦੇਹੀ ਦੇ ਨਾਲ ਡਿਊਟੀ ਨਿਭਾਉਂਦੇ ਨੇ।
ਤਾਂ ਇਹ ਮਾਮਲੇ ਤੋਂ ਇੱਕ ਗੱਲ ਤਾਂ ਸਪਸ਼ਟ ਤੇ ਉਜਾਗਰ ਹੋ ਜਾਂਦੀ ਹੈ ਕਿ ਹਜੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਛਾਨਣਾ ਲਾਉਣ ਦੀ ਲੋੜ ਹੈ, ਜਿੱਥੇ ਜਿੱਥੇ ਗਲਤ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਖਾਕੀ ਧਾਰੀ, ਜਿਹੜੇ ਖਾਕੀ ਵਰਦੀ ਪਾ ਕੇ ਵੀ ਦਾਗ ਲਾਉਣ ਦੇ ਉੱਤੇ ਤੁਲੇ ਹੋਏ ਨੇ। ਇਸ ਕਾਰਵਾਈ ਦੇ ਨਾਲ ਇੱਕ ਗੱਲ ਦੀ ਤਸੱਲੀ ਸਥਾਨਕ ਲੋਕਾਂ ਨੂੰ ਜ਼ਰੂਰ ਹੋਈ ਹੋਵੇਗੀ, ਘੱਟੋ ਘੱਟ ਉਸ ਵਪਾਰੀ ਤੇ ਕਾਰੋਬਾਰੀ ਨੂੰ ਜਿਸ ਤੋਂ ਫਿਰੌਤੀ ਮੰਗਣ ਦਾ ਇਹ ਸਿਲਸਿਲਾ ਸ਼ੁਰੂ ਹੋਇਆ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਜੋ ਵੀ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।